Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਹਰਦੀਪ ਨਿੱਝਰ ਕਤਲਕਾਂਡ ਨਾਲ ਜੁੜੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਨਿੱਝਰ ਦੇ ਦੋ ਕਾਤਲਾਂ ਨੂੰ ਟਰੇਸ ਕਰ ਲਿਆ ਗਿਆ, ਕੈਨੇਡੀਅਨ ਪੁਲਿਸ ਦਾ ਵੱਡਾ ਦਾਅਵਾ। ਜੀ ਹਾਂ, ਦੱਸ ਦਈਏ ਕਿ ਦਾ ਗਲੋਬ ਐਂਡ ਮੇਲ ਨਿਊਜ਼ਪੇਪਰ ਜੋ ਕਿ ਕੈਨੇਡਾ ਤੋਂ ਛਪਦਾ, ਉਸ ਦੇ ਵਿੱਚ ਇੱਕ ਵੱਡਾ ਦਾਅਵਾ ਕੀਤਾ ਗਿਆ ਨਿੱਝਰ ਕਤਲਕਾਂਡ ਨੂੰ ਲੈ ਕੇ ਤੇ ਨਾਲ ਹੀ ਕਿਹਾ ਗਿਆ ਕਿ ਨਿੱਝਰ ਦੇ ਦੋ ਕਾਤਲ ਟਰੇਸ ਹੋ ਗਏ ਨੇ ਤੇ ਸਰਵੇਲਾਂਸ ਦੇ ਉੱਤੇ ਨੇ, ਨਿਗਰਾਨੀ ਦੇ ਉੱਪਰ ਨੇ ਕੈਨੇਡੀਅਨ ਪੁਲਿਸ ਦੀ। ਤਾਂ ਦੱਸ ਦਈਏ ਕਿ ਹਰਦੀਪ ਨਿੱਝਰ ਜਿਸ ਦਾ ਕਤਲ ਕਰ ਦਿੱਤਾ ਜਾਂਦਾ 18 ਜੂਨ ਨੂੰ ਸਰੀ ਦੇ ਗੁਰੂ ਘਰ ਦੇ ਬਾਹਰ ਪਾਰਕਿੰਗ ਦੇ ਵਿੱਚ ਦੋ ਕਾਰਾਂ ਦੇ ਵਿੱਚ ਕਿਹਾ ਜਾਂਦਾ ਕਿ 6 ਸ਼ੂਟਰ ਆਉਂਦੇ ਆ ਤੇ ਉਸ ਤੋਂ ਬਾਅਦ ਤਾਬੜਤੋੜ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ, ਜਿਸ ਦੇ ਵਿੱਚ ਹਰਦੀਪ ਨਿੱਝਰ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਹੁਣ ਇਸ ਕਤਲ ਕਾਂਡ ਨਾਲ ਜੁੜੀ ਹੋਈ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਨਿੱਝਰ ਦੇ ਦੋ ਸ਼ੂਟਰ ਜਿਹੜੇ ਆ, ਦੋ ਕਾਤਲ ਜਿਹੜੇ ਸ਼ੂਟਰਾਂ ਨੇ ਨਿੱਝਰ ਨੂੰ ਗੋਲੀ ਮਾਰੀ ਸੀ, ਉਹਨਾਂ ਨੂੰ ਟਰੇਸ ਕਰ ਲਿਆ ਗਿਆ, ਉਹਨਾਂ ਨੂੰ ਟਰੇਸ ਕਰ ਲਿਆ ਗਿਆ ਤੇ ਹੁਣ ਜਿਹੜਾ ਕਿਹਾ ਜਾ ਰਿਹਾ ਕੁਝ ਹਫ਼ਤਿਆਂ ਦੇ ਵਿੱਚ, ਬਕਾਇਦਾ ਇਹ ਗੱਲ ਨਿਊਜ਼ਪੇਪਰ ਦੇ ਵਿੱਚ, ਅਖਬਾਰ ਦੇ ਵਿੱਚ ਜੋ ਰਿਪੋਰਟ ਛਪੀ ਹੈ ਉਸ ਦੇ ਵਿੱਚ ਲਿਖੀ ਗਈ ਹੈ ਕਿ ਕੁਝ ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਦੱਸ ਦਈਏ ਕਿ ਹਰਦੀਪ ਨਿੱਝਰ ਨੂੰ ਗੋਲੀ ਮਾਰਨ ਵਾਲੇ ਦੋ ਸ਼ੂਟਰ ਕੈਨੇਡਾ ਦੇ ਵਿੱਚ ਹੀ ਰਹਿ ਰਹੇ ਸੀ ਤੇ ਜਦੋਂ ਕਤਲ ਹੁੰਦਾ ਉਸ ਤੋਂ ਬਾਅਦ ਆਰਸੀਐਮਪੀ ਲਗਾਤਾਰ ਨਿਗਾਹ ਰੱਖਣ ਲੱਗਦੀ ਹੈ ਇਹਨਾਂ ਸ਼ੂਟਰਾਂ ਦੇ ਉੱਪਰ। ਤੇ ਦੱਸ ਦਈਏ ਕਿ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਸ਼ੂਟਰ ਕਿਤੇ ਹੋਰ ਨਹੀਂ ਭੱਜੇ, ਸਗੋਂ ਕੈਨੇਡਾ ਦੇ ਵਿੱਚ ਹੀ ਰਹਿ ਰਹੇ ਸੀ। ਤਾਂ ਦੱਸ ਦਈਏ ਕਿ ਹਰਦੀਪ ਨਿੱਝਰ ਕਤਲਕਾਂਡ ਨਾਲ ਜੁੜੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਿੱਝਰ ਦੇ ਕਾਤਲ ਟਰੇਸ ਹੋ ਚੁੱਕੇ ਹੈ ਤੇ ਕੈਨੇਡਾ ਦੇ ਅਖਬਾਰ ਦਾ ਗਲੋਬ ਐਂਡ ਮੇਲ ਦਾ ਵੱਡਾ ਦਾਅਵਾ ਹੈ। ਤਾਂ ਦੱਸ ਦਈਏ ਕਿ ਇਸ ਦਾਅਵੇ ਦੇ ਵਿੱਚ ਲਿਖਿਆ ਕਿ ਨਿੱਝਰ ਨੂੰ ਗੋਲੀ ਮਾਰਨ ਵਾਲੇ ਦੋ ਸ਼ੂਟਰ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋ ਜਾਏਗੀ। ਔਰ ਨਾਲ ਹੀ ਲਿਖਿਆ ਗਿਆ ਕਿ ਕਈ ਮਹੀਨਿਆਂ ਤੋਂ ਇਹ ਸ਼ੂਟਰ ਕੈਨੇਡਾ ਦੀ ਆਰਸੀਐਮਪੀ ਪੁਲਿਸ ਦੀ ਨਿਗਰਾਨੀ ਦੇ ਵਿੱਚ ਸੀ। ਤਾਂ ਦੱਸ ਦਈਏ ਕਿ ਕੁਝ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਹੁਣ ਗ੍ਰਿਫਤਾਰ ਵੀ ਕਰ ਲਿਆ ਜਾਊਗਾ। ਤਾਂ ਹਰਦੀਪ ਨਿੱਝਰ ਕਤਲਕਾਂਡ ਨਾਲ ਜੁੜੀ ਬਹੁਤ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ 18 ਜੂਨ ਨੂੰ ਕਤਲ ਹੁੰਦਾ ਹਰਦੀਪ ਨਿੱਝਰ ਦਾ, ਤਾਂ ਉਸ ਤੋਂ ਬਾਅਦ ਜਿਹੜਾ ਲਗਾਤਾਰ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਟਰੂਡੋ ਹੁਣ ਇੱਕ ਦਿਨ ਪਾਰਲੀਮੈਂਟ ਦੇ ਵਿੱਚ ਇਹ ਤੱਕ ਕਹਿ ਦਿੰਦੇ ਆ ਕਿ ਇਸ ਦੇ ਪਿੱਛੇ ਭਾਰਤੀ ਏਜੰਸੀਆਂ ਦਾ ਹੱਥ ਹੈ, ਪਰ ਇਸ ਸਭ ਦੇ ਬਾਰੇ ਭਾਰਤ ਦੇ ਵੱਲੋਂ ਸਿਰੇ ਤੋਂ ਦੋਸ਼ ਜਿਹੜੇ ਨਕਾਰੇ ਜਾਂਦੇ ਆ ਤੇ ਕਿਹਾ ਜਾਂਦਾ ਕਿ ਸਾਡਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ। ਤੇ ਉਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖ ਜਾਂਦਾ ਤੇ ਕੈਨੇਡਾ ਤੇ ਇੰਡੀਆ ਦੇ ਰਿਸ਼ਤਿਆਂ ਦੇ ਵਿੱਚ ਜਿਸ ਹਿਸਾਬ ਨਾਲ ਦਰਾੜ ਆਈ ਉਹ ਵੀ ਸਭ ਨੂੰ ਪਤਾ ਹੈ। ਤਾਂ ਦੱਸ ਦਈਏ ਕਿ ਹੁਣ ਕੈਨੇਡਾ ਦੀ ਕਈ ਮਹੀਨਿਆਂ ਤੋਂ ਜਿਹੜਾ ਸਰਵੇਲਾਂਸ ਦੇ ਵਿੱਚ ਸੀ ਆਰਸੀਐਮਪੀ ਪੁਲਿਸ ਦੇ। ਤਾਂ ਦੱਸ ਦਈਏ ਕਿ ਆਰਸੀਐਮਪੀ ਪੁਲਿਸ ਜਿਹੜਾ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ, ਇਹ ਦਾਅਵਾ ਕਰ ਰਹੀ ਹੈ। ਤਾਂ ਦੱਸ ਦਈਏ ਕਿ ਲਗਾਤਾਰ ਹਰਦੀਪ ਨਿੱਝਰ ਕਤਲਕਾਂਡ ਨਾਲ ਜੁੜੀ ਬਹੁਤ ਵੱਡੀ ਸਾਹਮਣੇ ਆ ਰਹੀ ਹੈ ਖਬਰ, ਜਿਸ ਦੇ ਵਿੱਚ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਯਾਨੀ ਕਿ ਆਰਸੀਐਮਪੀ, ਦੱਸ ਦਈਏ ਕਿ RCMP Royal Canadian Mounted Police ਜਲਦੀ ਗ੍ਰਿਫਤਾਰ ਕਰ ਲੇਗੀ ਇਹਨਾਂ ਦੋਨੇ ਕਾਤਲਾਂ ਨੂੰ, ਅਜਿਹਾ ਦਾਅਵਾ ਕੀਤਾ ਗਿਆ ਹੈ ਇਸ ਰਿਪੋਰਟ ਦੇ ਵਿੱਚ। ਦਾ ਗਲੋਬ ਐਂਡ ਮੇਲ ਅਖਬਾਰ ਜੋ ਕਿ ਕੈਨੇਡਾ ਤੋਂ ਛਪਦਾ, ਉਸ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਗਈ ਹੈ ਕਿ ਹਰਦੀਪ ਨਿੱਝਰ ਨੂੰ ਗੋਲੀ ਮਾਰਨ ਵਾਲੇ ਕਾਤਲ ਸ਼ੂਟਰ ਜਿਹੜੇ ਸੀ ਉਹ ਨਹੀਂ ਭੱਜੇ, ਹੋਰ ਕਿਤੇ ਨਹੀਂ ਗਏ, ਉਹ ਸਗੋਂ ਕੈਨੇਡਾ ਦੇ ਵਿੱਚ ਹੀ ਰਹਿ ਰਹੇ ਸੀ ਤੇ ਕੈਨੇਡਾ ਦੇ ਵਿੱਚ ਉਹਨਾਂ ਨੂੰ ਸਰਵੇਲਾਂਸ ਤੇ ਰੱਖਿਆ ਜਾ ਚੁੱਕਿਆ ਹੈ। ਜੀ ਹਾਂ, ਦੱਸ ਦਈਏ ਕਿ ਕਈ ਜਿਹੜਾ ਇਹ ਵੀ ਸੋਚਦੇ ਹੋਣਗੇ ਕਿ ਜਦੋਂ ਹੁਣ ਕਾਤਲਾਂ ਦੇ ਬਾਰੇ ਪਹਿਲੀ ਜਿਹੜਾ ਇਨਫੋਰਮੇਸ਼ਨ ਲੀਕ ਕਰ ਦਿੱਤੀ ਗਈ ਹੈ ਕਿਤੇ ਉਹ ਭੱਜ ਨਾ ਜਾਣ, ਪਰ ਇਹਨਾਂ ਸਭ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਹੋ ਸਕਦਾ ਇਹ ਚੀਜ਼ ਆਰਸੀਐਮਪੀ ਦੇ ਵੱਲੋਂ ਜੇ ਅੱਜ ਜਾਰੀ ਕੀਤੀ ਗਈ ਹੈ ਤਾਂ ਹੋ ਸਕਦਾ ਹੈ ਕਿ ਉਹ ਜਿਹੜਾ ਸਖਤ ਨਿਗਰਾਨੀ ਦੇ ਵਿੱਚ ਹੋਣ, ਜਿੱਥੋਂ ਉਹ ਕਦੇ ਭੱਜ ਨਹੀਂ ਸਕਦੇ ਹੋਣਗੇ। ਅਜਿਹਾ ਹੋ ਸਕਦਾ, ਤਾਂ ਹੀ ਜਿਹੜਾ ਇਹ ਰਿਪੋਰਟ ਪਬਲਿਸ਼ ਕਰ ਦਿੱਤੀ ਗਈ ਹੈ ਆਰਸੀਐਮਪੀ ਦੇ ਵੱਲੋਂ। ਤਾਂ ਦੱਸ ਦਈਏ ਕਿ ਕੈਨੇਡਾ ਦੇ ਹਰਦੀਪ ਨਿੱਝਰ ਦਾ ਕਤਲ ਹੁੰਦਾ, 18 ਜੂਨ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ, ਸਰੀ ਦੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਕਤਲ ਹੁੰਦਾ। ਜਦੋਂ ਆਪਣੀ ਗੱਡੀ ਦੇ ਵਿੱਚ ਬੈਠਣ ਆਉਂਦੇ ਆ ਤਾਂ ਉਸ ਤੋਂ ਬਾਅਦ ਦੋ ਗੱਡੀਆਂ ਆਉਂਦੀਆਂ, ਤਾਂ ਆਹ ਕਾਰ ਦੇਖ ਸਕਦੇ ਹੋ, ਕਾਰ ਜਿਹੜੀ ਹੈ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਫੁਟੇਜ ਆਈ, ਜਿਹੜੀ ਸੀਸੀਟੀਵੀ ਵੀਡੀਓ ਆਈ, ਹਾਲਾਂਕਿ ਉਹ ਜਨਤਕ ਨਹੀਂ ਕੀਤੀ ਗਈ, ਪਰ ਉਸ ਤੋਂ ਵਿੱਚੋਂ ਜਿਹੜੀਆਂ ਤਸਵੀਰਾਂ ਲਈ ਗਈਆਂ ਇਹ ਕਾਰ ਸੀ। ਇਸੇ ਕਾਰ ਦੇ ਵਿੱਚ ਸ਼ੂਟਰ ਆਉਂਦੇ ਆ ਤੇ ਗੋਲੀਆਂ ਮਾਰਨ ਲੱਗਦੇ ਹਰਦੀਪ ਨਿੱਝਰ ਨੂੰ। ਤਾਂ ਦੱਸ ਦਈਏ ਕਿ ਹਰਦੀਪ ਨਿੱਝਰ ਦੇ ਕਤਲ ਦੇ ਵਿੱਚ ਦੋ ਗੱਡੀਆਂ ਵਰਤੀਆਂ ਗਈਆਂ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਦੋ ਗੱਡੀਆਂ ਜਿਹੜੀਆਂ ਵਰਤੀਆਂ ਗਈਆਂ ਉਹਨਾਂ ਦੇ ਵਿੱਚ 6 ਲੋਕ ਸੀ, 6 ਸ਼ੂਟਰ ਸੀ, 6 ਕਾਤਲ ਸੀ। ਹਰਦੀਪ ਨਿੱਝਰ ਨੂੰ ਦੇਖ ਕੇ ਗੋਲੀ ਮਾਰਨ ਲੱਗਦੇ ਆ ਤਾਂ ਉਸ ਤੋਂ ਬਾਅਦ ਲਗਾਤਾਰ ਕਈ ਸਮਾਂ ਫਾਇਰ ਹੁੰਦੀ ਹੈ, ਕਈ ਰਾਉਂਡ ਜਿਹੜੇ ਆ ਫਾਇਰ ਕੱਢੇ ਜਾਂਦੇ ਆ ਤੇ ਉਸ ਤੋਂ ਬਾਅਦ ਹਰਦੀਪ ਨਿੱਝਰ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਇੱਕ ਬਹੁਤ ਵੱਡੀ ਖਬਰ, ਹਾਲਾਂਕਿ ਜੋ ਕੈਨੇਡਾ ਸਰਕਾਰ, ਜੋ ਜਸਟਿਨ ਟਰੂਡੋ ਦਾਅਵੇ ਕਰ ਰਹੇ ਸੀ ਕਿ ਇਸ ਦੇ ਵਿੱਚ ਭਾਰਤੀ ਏਜੰਸੀਆਂ ਦਾ ਰੋਲ ਹੋ ਸਕਦਾ, ਜੋ ਅਜਿਹਾ ਕੁਝ ਕਹਿ ਰਹੇ ਸੀ, ਹਾਲਾਂਕਿ ਭਾਰਤ ਦੇ ਵੱਲੋਂ ਸਿਰੇ ਤੋਂ ਨਕਾਰੇ ਗਏ ਸੀ ਉਹ ਦੋਸ਼, ਤਾਂ ਉਸ ਨੂੰ ਲੈ ਕੇ ਵੀ ਵੱਡੇ ਖੁਲਾਸੇ ਹੋ ਸਕਦੇ ਆ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਊਗੀ, ਜਦੋਂ ਇਹਨਾਂ ਦੀ ਇਨਵੈਸਟੀਗੇਸ਼ਨ ਹੋਊ, ਜਦੋਂ ਇਹਨਾਂ ਦੀ ਪੁੱਛਗਿੱਛ ਹੋਏਗੀ ਤਾਂ ਵੱਡੀ ਜਿਹੜੀ ਹੈ ਖੁਲਾਸੇ ਜਿਹੜੇ ਆ, ਵੱਡੇ ਖੁਲਾਸੇ ਉਦੋਂ ਹੋ ਸਕਦੇ ਆ। ਤਾਂ ਦੱਸ ਦਈਏ ਕਿ ਦੋ ਸ਼ੂਟਰਾਂ ਦੇ ਨਾਮ ਵੀ ਨਹੀਂ ਰਿਵੀਲ ਕੀਤੇ ਗਏ ਹਜੇ ਤੱਕ, ਦੋ ਸ਼ੂਟਰਾਂ ਦੇ ਨਾ ਹੀ ਕੋਈ ਫੋਟੋ ਆਈ ਹੈ, ਨਾ ਹੀ ਕੋਈ ਨਾਮ ਰਿਵੀਲ ਕੀਤੇ ਗਿਆ, ਪਰ ਦੱਸ ਦਈਏ ਕਿ ਆਉਣ ਵਾਲੇ ਕੁਝ ਹਫ਼ਤਿਆਂ ਦੇ ਵਿੱਚ ਇਹ ਜਿਹੜੀ ਗੱਲ ਹੈ ਖਾਸ ਤੌਰ ਤੇ ਇਸ ਅਖਬਾਰ ਦੀ ਰਿਪੋਰਟ ਦੇ ਵਿੱਚ ਲਿਖੀ ਗਈ ਹੈ। ਇਸ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਹੈ ਕਿ ਥੋੜੇ ਹਫ਼ਤਿਆਂ ਦੇ ਵਿੱਚ, ਕੁਝ ਹਫ਼ਤਿਆਂ ਦੇ ਵਿੱਚ ਜਿਹੜਾ ਇਹਨਾਂ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ, ਅਜਿਹਾ ਲਿਖਿਆ ਗਿਆ ਇਸ ਰਿਪੋਰਟ ਦੇ ਵਿੱਚ। ਦਾ ਗਲੋਬ ਐਂਡ ਮੇਲ ਅਖਬਾਰ, ਦਾ ਗਲੋਬ ਐਂਡ ਮੇਲ ਅਖਬਾਰ ਹੈ ਕੈਨੇਡਾ ਦਾ, ਕੈਨੇਡਾ ਤੋਂ ਛਪਦਾ, ਤੇ ਉਸ ਦੇ ਵਿੱਚ ਜਿਹੜਾ ਇਹ ਬਕਾਇਦਾ ਇੱਕ ਆਰਟੀਕਲ ਦੇ ਵਿੱਚ, ਇੱਕ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਨਿੱਝਰ ਦੇ ਦੋ ਕਾਤਲ ਜਦੋਂ ਕਤਲ ਹੋਇਆ, ਜਦੋਂ ਗੋਲੀਆਂ ਮਾਰੀਆਂ ਨਿੱਝਰ ਨੂੰ ਤਾਂ ਕਿਤੇ ਨਹੀਂ ਗਏ, ਭੱਜ ਕੇ ਨਹੀਂ ਗਏ, ਸਗੋਂ ਉਹ ਕੈਨੇਡਾ ਦੇ ਵਿੱਚ ਹੀ ਰਹਿ ਰਹੇ ਸੀ ਤੇ ਲਗਾਤਾਰ ਇਨਵੈਸਟੀਗੇਸ਼ਨ ਹੋ ਰਹੀ ਸੀ ਤੇ ਜਾਂਚ ਏਜੰਸੀਆਂ ਪਿੱਛੇ ਸੀ, ਟਰੇਸ ਕਰ ਰਹੀਆਂ ਸੀ ਲਗਾਤਾਰ। ਕੈਨੇਡਾ ਦੀਆਂ ਪੁਲਿਸ ਜਿਹੜੀ ਹੈ ਆਰਸੀਐਮਪੀ ਹੋ ਗਈ ਤੇ ਹੋਰ ਤਮਾਮ ਜਿਹੜਾ ਸਟੇਟਾਂ ਦੀ ਪੁਲਿਸ ਸੀ ਤਾਂ ਲਗਾਤਾਰ ਇਹਨਾਂ ਸ਼ੂਟਰਾਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਸੀ ਤੇ 18 ਜੂਨ ਤੋਂ ਬਾਅਦ ਹੀ ਜਿਹੜਾ ਪੂਰੀ ਟਰੇਸਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਹੁਣ ਕਿਹਾ ਜਾ ਰਿਹਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਹਰਦੀਪ ਨਿੱਝਰ ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਸਕਦੀ ਹੈ ਤੇ ਇਹਨਾਂ ਸ਼ੂਟਰਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਅਜਿਹਾ ਦਾਅਵਾ ਕੀਤਾ ਹੈ ਦਾ ਗਲੋਬ ਐਂਡ ਮੇਲ ਅਖਬਾਰ ਨੇ ਕਿ ਆਰਸੀਐਮਪੀ ਪੁਲਿਸ ਇਹਨਾਂ ਸ਼ੂਟਰਾਂ ਦੇ ਬਿਲਕੁਲ ਨਜ਼ਦੀਕ ਹੈ, ਇਹਨਾਂ ਨੂੰ ਸਰਵਲਾਂਸ ਦੇ ਉੱਪਰ ਰੱਖਿਆ ਹੋਇਆ, ਇਹਨਾਂ ਨੂੰ ਨਿਗਰਾਨੀ ਦੇ ਉੱਪਰ ਰੱਖਿਆ ਹੋਇਆ ਤੇ ਹੁਣ ਜਿਹੜਾ ਇਹਨਾਂ ਨੂੰ ਕੁਝ ਦਿਨਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਦੱਸ ਦਈਏ ਕਿ ਕਈ ਸਵਾਲ ਇਹ ਵੀ ਖੜੇ ਹੁੰਦੇ ਨੇ, ਇਹ ਵੀ ਸਵਾਲ ਖੜੇ ਕਰ ਰਹੇ ਨੇ ਕਿ ਜਦੋਂ ਇਹ ਗੱਲ ਪਹਿਲੀ ਲੀਕ ਹੋਗੀ ਤਾਂ ਗ੍ਰਿਫਤਾਰੀ ਹੋਏਗੀ ਜਾਂ ਨਹੀਂ, ਜਾਂ ਸ਼ੂਟਰ ਕਿਤੇ ਭੱਜ ਹੀ ਨਾ ਜਾਣ। ਪਰ ਜਿਹੜਾ ਜਦੋਂ ਕੈਨੇਡਾ ਦੇ ਅਖਬਾਰ ਨੇ ਦਾਅਵਾ ਕੀਤਾ ਤਾਂ ਇਹ ਨਹੀਂ ਹੋ ਸਕਦਾ ਕਿ ਬਿਨਾਂ ਇਹ ਸੋਚੇ ਸਮਝੇ ਕਰ ਦਿੱਤਾ ਹੋਵੇ ਦਾਅਵਾ। ਪਰ ਦੱਸ ਦਈਏ ਕਿ ਹੋ ਸਕਦਾ ਹੈ ਕਿ ਸਖਤ ਸਰਵਲਾਂਸ ਦੇ ਵਿੱਚ ਹੋਣ ਜਾਂ ਡਿਟੇਨ ਕੀਤਾ ਗਿਆ ਹੋਵੇ ਜਾਂ ਥੋੜੇ ਸਮੇਂ ਬਾਅਦ ਅਰੈਸਟ ਵੀ ਜਿਹੜਾ ਹੋ ਸਕਦੇ ਨੇ, ਤਾਂ ਅਜਿਹੀਆਂ ਸ਼ੰਕਾਵਾਂ ਜਿਹੜੀਆਂ ਜਾਰੀ ਨੇ। ਪਰ ਦੱਸ ਦਈਏ ਕਿ ਹਰਦੀਪ ਨਿੱਝਰ ਕਤਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਹੈ, ਇੱਕ ਬਹੁਤ ਵੱਡਾ ਅਪਡੇਟ ਆਇਆ ਹਰਦੀਪ ਸਿੰਘ ਨਿੱਝਰ ਕਤਲ ਕਾਂਡ ਨਾਲ ਜੁੜਿਆ ਹੋਇਆ। ਤਾਂ ਦੱਸ ਦਈਏ ਕਿ ਕੈਨੇਡਾ ਦੇ ਅਖਬਾਰ ਦੇ ਵਿੱਚ ਇੱਕ ਵੱਡਾ ਦਾਅਵਾ ਕੀਤਾ ਗਿਆ ਔਰ ਜਿਸ ਨੂੰ ਲੈ ਕੇ